ਕਾਕਾ ਰੋਣ ਡਿਆ ਵੇਖੋ ਹੈਂ। ਉਹਨੂੰ ਕਿਹਾ ਉਹਨੂੰ ਕਿਹਾ ਕਾਕਾ ਨਾ ਰੋ। ਹਰਗੁਣ ਸੁੱਤੀ ਉੱਠੀ ਹੈ ਅਜੇ ਤੇ ਅੱਖਾਂ ਮਲਦੀ ਪਈ ਹੈ।
ਹੂੰ।
ਦੋਵੇਂ ਭੈਣ ਭਰਾ ਸੁੱਤੇ ਸੀ, ਹੁਣੇ ਉੱਠੇ ਹੈ ਨਾ। ਭੁੱਖ ਲੱਗੀ ਹੈਂ ਸੋਹਣੇ ਪੁੱਤ ਨੂੰ? ਭੁੱਖ ਲੱਗੀ? ਭੁੱਖ।
ਬਣਾਈ ਕਾਕਾ।
ਹਰਗੁਣ ਕਾਕਾ ਕਾਕਾ
ਭੂਈ ਕਾ ਕਾਕਾ ਕਿੰਨਾ ਕੁ ਹੈ?
ਕਿੰਨਾ?
ਕਿੰਨਾ ਕੁ ਇੰਨਾ? ਭੂਈ ਕਿੱਥੇ ਆ? ਹਰਗੁਣ ਕਿੱਥੇ? ਹਰਗੁਣ ਫੁੱਫੂ ਉਹ ਕੌਣ ਵਾ?
ਉਹ ਫੋਟੋ ਕਿਹਦੀ ਲੱਗੀ ਹਰਗੁਣ? ਉਹ ਫੋਟੋ ਕਿਹਦੀ ਲੱਗੀ ਬਾਊ? ਉਹ ਫੋਟੋ ਕਿਹਦੀ ਹੈ? ਭੂਆ ਦੀ।
ਤੂੰ ਨਾਲ ਨਾਲ ਭੂਆ
ਕਾਕਾ ਰੋਣ ਡਿਆ। ਹਰਗੁਣ ਸੌਂ ਲਿਆ?
ਵੇਖਣ ਡਈ।
ਸਿਆਣੀ ਹੋ ਗਈ ਨਾ।
ਉਹਨੇ ਕਹਿਣਾ ਤੂੰ
ਤੇ ਦਵਾਈ ਵੀ ਲੈ ਗਏ ਸਾਰੀ। ਹਾਂ, ਹੁਣ ਚੱਲ ਗਈ ਯਾਰ, ਬਾਪੂ ਠੀਕ ਨਹੀਂ, ਤੁਹਾਨੂੰ ਦੱਸਿਆ ਤਾਂ ਹੈਗਾ।
ਦਵਾਈ ਲੈ ਗਏ। ਹੁਣ ਕਿਤੇ ਚੱਲਿਆ ਅੱਧੀ ਰਾਤ?
ਉਹਦਾ ਯਾਰ ਜਾ ਕੇ ਵੇਖਿਆ ਲੱਕ ਵੇਖੀ, ਲੱਕ ਤੇਲ ਤੂਲ ਮੈਂ ਮਰਦਾ, ਲੱਕ ਨੂੰ ਚੁੱਕ ਪੈ ਗਈ ਭਰਾਵਾ। ਇਹਨੂੰ ਫੜ ਦੇ, ਮੈਂ ਗੱਡੀ ਚਲਾਉਣ।
ਚੱਲ ਠੀਕ ਹੈ। ਹੂੰ
ਬੋਤਲ ਫੜਾ ਦੇ ਮੈਨੂੰ।
ਬਹਿ ਗਿਆ ਲੈ ਕੇ।
ਸਵੇਰੇ ਜਾਣਾ ਕਿਤੇ?
ਚਲੋ ਭਰਾਵਾ, ਹੈਂ, ਅੱਜ ਜਾਣਾ ਜੇ, ਉਹ ਕੰਮ ਬੜਾ ਜ਼ਰੂਰੀ ਹੈ।
ਦੱਸਦੀ ਫਿਰ, ਦੱਸਦੀ ਜਾਣਾ। ਹੂੰ ਕੱਲ ਵੇਖ ਲਾਂਗੇ ਫਿਰ ਸਵੇਰੇ ਫਿਰ ਜੇ ਹੋਊਗਾ ਤੇ।
ਹਾਂ, ਓਕੇ, ਸਤਿ ਸ੍ਰੀ ਅਕਾਲ ਜੀ।
ਚੰਗਾ ਠੀਕ, ਚੰਗਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹੂੰ ਧਿਆਨ ਨਾਲ ਜਾਇਓ।
ਓਕੇ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹੈਂ
ਤੇ ਬਾਏ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ।
ਹਰਗੁਣ ਠੀਕ ਹੈ, ਚੰਗਾ ਚੰਗਾ ਜੀ।
ਚਲੋ ਠੀਕ ਆ ਭਾਜੀ।
ਬੂਆ ਮਿਲਦੀ ਹੈ ਵੇਲਾ ਚਾਹੀਦਾ ਤੇ
ਉਹਨੇ ਉਹਨੇ ਉਹ ਸਾਡੀ ਕਹਿਣ ਨਹੀਂ ਖੜਨਾ ਅੱਜ।
ਆਂਦੀ ਭਾਰਾ ਬੜਾ।
ਅੱਜ ਅੱਜ ਉਹ ਕਿਹਦਾ ਨਾਮ ਆ, ਉਹ- ਉਹਦਾ ਘਰ ਵਾਲਾ ਆਇਆ ਸੀ, ਉਹਨੂੰ ਚੁਕਾ ਦੇਣਾ ਸੀ ਨਾਲ ਕਿ ਨਾ ਲੈ ਜਾਂਦਾ।
ਉਹਨੂੰ ਕਿਹਾ ਭਾਰਾ ਹੀ ਬੜਾ ਵਾ, ਅੱਧਾ ਕਿਲੋ ਦਾ ਭਾਰ ਵਾ।
ਇੱਥੇ ਕਰਨਾ ਭਾਰ।
ਨਾ ਵੇਖ ਲਾ, ਅੱਧਾ
ਹਵਾ ਤਾਂ ਬੜੀ
ਆਹੋ ਯਾਰ, ਭਾਰ ਤੇ ਹੈ ਨਹੀਂ ਤੇ ਕੀ ਕਹਿੰਦੀ ਭਾਰ ਹੈ।
ਕਿਲੋ ਖੜਦੇ ਨੀ ਗੇ।
ਮੈਂ ਹਵਾ ਵਧੀਆ ਚੱਲਣ ਡਈ
ਲੈ, ਨਹੀਂ ਨਹੀਂ ਤੇ ਚੁੱਪ ਕਰਕੇ ਕੁ- ਉਹਨੂੰ ਵੇਚੋ ਕੁਆੜੀ ਨੂੰ, ਰੁਪਈਏ ਵੀਹ ਵੱਟੋ।
ਬੱਦਲ ਆਇਆ
ਮੋਟਰਸਾਈਕਲ ਅੰਦਰ ਲਾ ਦਈਏ, ਰੋਜ਼ ਹੀ ਬੱਦਲ ਪੈ ਜਾਂਦਾ ਵਾ ਥੋੜਾ ਜਿਹਾ।
ਯਾਰ ਤੁਹਾਡੇ ਅੰਦਰ ਅੰਦਰ ਬਹੁਤ ਸਹੀ, ਇੱਥੇ ਫੇਰ ਵੀ ਠੀਕ ਹੈ, ਇੱਥੇ ਕੁਰਸੀ ਕਰਸੀ ਲੈ ਕੇ ਘੜੀ ਵਿਆਹ ਕਰੋਗੇ।
ਬਵਾਂਗੇ ਗਾਂਹ ਹੁਣ, ਕਿਉਂ ਵੀ ਥੋੜਾ ਟਾਈਮ
ਹਾਂ,
ਅਗਲੇ ਸਿਆਲ।
ਰੁਕ ਜੀ।
ਸਿਆਲ ਚ ਬਹੁਤ
ਨਹੀਂ ਸਿਆਲ ਚ ਥੋੜਾ ਟਾਈਮ ਰੁਕ ਜੀ, ਹਫਤਾ ਕੁ।
ਓਕੇ ਜੀ।
ਚੰਗਾ ਮੋਟਰਸਾਈਕਲ ਲਾ ਲਈਏ।
ਉਹ ਹਵਾ ਬਹੁਤ ਸੋਹਣੀ ਵਗਣ ਡਈ। ਨਹੀਂ ਤੇ ਏਦਾਂ ਕਰੋ, ਫੋਲਡਿੰਗ ਮੰਜਾ ਸਾਡੇ ਵਾਲੇ ਪਲਾਟ 'ਚ ਲੈ ਜਾਓ, ਉੱਥੇ ਡਾਹ ਲਓ,
ਹੈਂ ਆਹ ਮੱਛਰ ਬੜਾ ਗੋਡੇ ਗੋਡੇ ਉੱਤੇ।
ਜਵਾਰ ਦੇ ਲਾਗੇ ਡਾਹੋ ਜਾ ਕੇ।
ਚੱਲ ਠੀਕ ਆ ਫਿਰ, ਚੰਗਾ। ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਹੁਣ ਮੈਂ ਜਾ ਰਿਹਾ ਪਿੰਡ ਆਪਣੇ ਉਧਰ ਮੰਮੀ ਹੁਣਾਂ ਵੱਲ, ਉਧਰ ਕੰਮ ਆ ਕੋਈ ਤੇ ਉਸ ਚੱਕਰ 'ਚ ਫਿਰ ਮੈਂ ਚੱਲਿਆ। ਤੇ ਹੋ ਸਕਦਾ ਜੇ ਮੰਮੀ ਨੇ ਨਾਲ ਆਉਣਾ ਤੇ ਮੰਮੀ ਨੂੰ ਨਾਲ ਲੈ ਆਵਾਂਗੇ, ਫਿਰ ਮਿਲਦੇ ਫਿਰ ਤੁਹਾਨੂੰ। ਹੈ ਲੈ ਵੀ ਪਹੁੰਚ ਗਏ ਅਸੀਂ ਘਰ, ਚਾਹ ਪੀ ਲਓ।
ਮੰਮੀ ਨੇ ਅਚਾਰ ਪਾਤਾ ਹੀ ਆਵੇਂ। ਕਾਹਦਾ ਹੈ? ਨਿੰਬੂ ਦਾ? ਕਿਆ ਪਤਾ, ਨਿੰਬੂ ਦਾ। ਲੈ, ਮੰਮੀ ਨੇ ਅਚਾਰ ਦੇ ਦਿੱਤਾ ਨਿੰਬੂ ਦਾ। ਚਲੋ ਫਿਰ ਆਪਾਂ ਕੰਮ ਜਾਣਾ ਮੰਮੀ, ਚੱਲੀਏ।
ਚਲੋ।
ਚਲੋ, ਟਾਈਮ ਹੋ ਗਿਆ ਵੇਖੋ ਸਵਾ ਦਸ ਦਾ। ਆਪਾਂ ਸਕੂਲੇ ਜਾਣਾ ਛੋਟੇ, ਉਹਦੇ ਲਾਗੇ ਪਿੰਡ ਹੈਗਾ ਸ਼ਾਹਬਾਦ, ਉੱਧਰ ਜਾਣਾ। ਚਲੋ ਹੋਰ ਨਹੀਂ। ਲੈ ਵੀ ਸਕੂਲੋਂ ਆਪਾਂ ਹੋ ਆਏ ਹੁਣ, ਤੇ ਥੋੜਾ ਕੰਮ ਸੀ ਉਹ ਨਹੀਂ ਬਣਿਆ। ਆ ਸਰਕਾਰੀ ਸਕੂਲ ਆਏ ਆਪਾਂ, ਦੇਖੋ ਸ਼ਾਹਬਾਦ।
ਜਦੋਂ ਇਹਦਾ ਫੋਨ ਆਇਆ ਨਾ ਮੈਡਮ ਦਾ।
ਮੰਮੀ ਨੂੰ ਲਾਤਾ, ਮੰਮੀ ਚੱਲੇ ਫਿਰ। ਹੁਣ ਆਓਗੇ ਫਿਰ ਬਾਅਦ ਚ ਜੋ ਟਾਈਮ?
ਆ ਮੈਂ ਆਉਂਗੇ ਫਿਰ।
ਚਲੋ, ਮੰਮੀ ਕਹਿੰਦੇ ਮੈਂ ਠਹਿਰ ਕੇ ਆਉਂਗੀ। ਚੱਲ ਠੀਕ ਹੈ, ਮੈਂ ਚੱਲਿਆ ਫਿਰ, ਚੰਗਾ। Okay sir, thank you. ਅਸੀਂ ਹੁਣ ਜਾ ਰਹੇ ਹਾਂ ਘਰ ਵਾਪਸ ਤੇ ਰਸਤੇ ਵਿੱਚ ਸੌਦਾ ਖੜਨਾ ਹੈ ਕਰਿਆਨੇ ਦੀ ਦੁਕਾਨ ਉੱਥੇ ਖਲੋਨੇ ਆ, ਸੌਦਾ ਪੱਤਾ ਲੈ ਜਾਈਏ ਤੇ ਫਿਰ ਚੱਲਦੇ ਹਾਂ ਘਰ ਨੂੰ ਵਾਪਸ। ਬੱਦਲ ਕਾਫੀ ਹੋਇਆ, ਬਾਰਿਸ਼ ਬਹੁਤ ਪਈ ਰਾਤ ਦੀ ਕਾਫੀ। ਠੰਡਾ ਹੋ ਗਿਆ, ਵਧੀਆ ਹੋ ਗਿਆ ਸਗੋਂ ਨਾ। ਨਾਲੇ ਝੋਨੇ ਝਾਨੇ ਵੀ ਲੱਗਣ ਡਏ ਆ। ਕਿਸਾਨਾਂ ਵੀਰਾਂ ਵਾਸਤੇ ਬਹੁਤ ਵਧੀਆ ਹੋ ਗਿਆ ਨਾ ਕੰਮ। ਹੁਣ ਜਾਵਾਂ ਪਾਪਾ ਜੀ ਦੀ ਦੁਕਾਨ ਤੇ ਤੇ ਇੱਥੋਂ ਸੌਦਾ ਥੋੜਾ ਬਹੁਤ ਖੜੀਏ। ਇਹ ਵੀ ਸੌਦਾ ਪੱਤਾ ਲੈ ਲਿਆ। ਜਾਂਦੇ ਜਾਂਦੇ ਮੈਂ ਕਿਹਾ ਚਲੋ ਫਰੂਟ ਹੀ ਲੈ ਜਾਂਦੇ ਥੋੜਾ ਜਿਹਾ। ਖਲੋਤੇ ਗੁਰਦਾਸਪੁਰ ਰੋਡ ਤੇ। ਲਓ ਜੀ, ਪਹੁੰਚ ਗਏ ਅਸੀਂ ਘਰ। ਉਹ ਸਾਹਮਣੇ ਲੈਂਟਰ ਪੈਣ ਡਿਆ, ਉਹਨਾਂ ਵੀਰਾਂ ਨੇ ਕਿਹਾ ਸੀ ਆਉਣ ਵੱਲੋਂ। ਚਲੋ ਜਾਂਦੇ ਹਾਂ ਘੜੀ ਦੀ ਘੜੀ। ਗਰਮੀ ਬਹੁਤ ਆ, ਬਹੁਤ ਬਹੁਤ ਬੁਰਾ ਹਾਲ। ਟਾਈਮ ਹੋ ਚੁੱਕਾ, ਦੋ ਵੱਜ ਚੁੱਕੇ ਨੇ। ਸਵੇਰ ਦਾ ਨਿਕਲਿਆ ਸੀ ਮੈਂ ਸਾਢੇ ਅੱਠ ਪੌਣੇ ਨੌ ਦਾ। ਜਿਹੜੇ ਕੰਮ ਗਏ ਸੀ ਉਹ ਕੰਮ ਤੇ ਹੋਇਆ ਨਹੀਂ ਆਪਣਾ, ਉਹ ਥੋੜ੍ਹੀ ਕਾਗ ਕਾਗਜ਼ਾਂ ਦੇ ਵਿੱਚ ਪ੍ਰੋਬਲਮ ਆ ਗਈ ਥੋੜ੍ਹੀ ਬਹੁਤ। ਚਲੋ ਬਾਕੀ ਆਪੇ ਹੋ ਜਾਏਗਾ, ਕੋਈ ਗੱਲ ਨਹੀਂ। ਹਾਂਜੀ ਦੋਸਤੋ, ਕੀ ਹਾਲ ਚਾਲ
ਠੀਕ ਆ।
ਆ? ਮੰਮੀ ਨੇ ਅਚਾਰ ਭੇਜਿਆ, ਵੇਖ ਲਾ।
ਹਮ, ਵਧੀਆ ਕੀਤਾ, ਬਹੁਤ ਵਧੀਆ ਗੱਲ ਹੈ।
ਹਾਂ ਲੈ ਮੰਮੀ, ਮੈਂ ਗਿਆ ਸੀ ਘਰੇ ਤੇ ਮੰਮੀ ਕਹਿੰਦੀ ਅਚਾਰ ਲੈ ਜਾ।
ਧੰਨਵਾਦ।
ਆਹ ਥੋੜਾ ਰਾਸ਼ਨ ਪਾਣੀ ਲੈਂਦਾ। ਉਹ ਫਸ ਗਿਆ, ਕਿੱਥੇ ਫਸ ਗਿਆ ਡੱਬਾ। ਉਹ ਬਾਪੂ ਕੋ ਗਿਆ ਸੀ, ਉਹ ਕਰਿਆਨੇ ਵਾਲਾ ਬਾਪੂ ਜਿਹੜਾ, ਉਹਦੇ ਕੋਲ ਲੈ ਕੇ ਆਇਆ ਸਮਾਨ।
ਫੇਰ ਸੁੱਟਦੀ ਗੰਢ ਤੇ।
ਹੈਂ, ਕਿੱਦਾਂ ਖਿੱਚ ਧੂ ਚੱਲਣ ਡਈ ਹੈ। ਨਿੰਬੂ ਦਾ ਹੀ ਆ।
ਹਮ।
ਆ ਬਾਤ ਹੈ, ਹੁਣ ਨਹੀਂ ਪਰਵਾਹ ਕਿਸੇ ਦੀ ਹੈ ਨਾ।
ਤੇ ਬਾਕੀ ਖੁਸ਼ ਰਿਹਾ ਕਰੋ ਆਪਣੀ ਜ਼ਿੰਦਗੀ 'ਚ, ਇੰਜੋਇਮੈਂਟ ਕਰੋ, ਚੜ੍ਹਦੀ ਕਲਾ ਵਿੱਚ, ਇੱਧਰ ਉੱਧਰ ਦੀਆਂ ਗੱਲਾਂ 'ਚ ਧਿਆਨ ਨਾ ਦਿਆ ਕਰੋ। ਬਾਰਿਸ਼ ਬੁਰਿਸ਼ ਕਾਫੀ ਹੋਣ ਡਿਆ ਪਈ ਆ ਨਾ ਹੁਣ ਦੋ ਚਾਰ ਦਿਨ ਤੋਂ, ਮੌਸਮ ਵੀ ਥੋੜ੍ਹਾ ਵਧੀਆ ਹੋ ਗਿਆ। ਹਾਂਜੀ, ਆਹ ਵੇਖੋ, ਪੈਕਿੰਗ ਕਰਵਾ ਕੇ ਲਿਆਂਦੀ ਵੈਸੇ।
ਇਹ ਪਾਰਸਲ ਪਾਰਸਲ ਆਇਆ।
ਹੈਂ, ਆਹ ਪਾਰਸਲ ਆਇਆ ਐਡਾ ਐਡਾ ਵੱਡਾ ਪਾਰਸਲ ਕਿੱਥੋਂ ਆਉਣਾ? ਦਸ ਸਾਲ ਪੁਰਾਣਾ ਗੁਲਦਸਤਾ ਤੋੜ ਦਿਆ। ਪੈਂਦੀਆਂ ਸੱਟੇ ਰਸ ਨਿਕਲੇ ਵਿੱਚੋਂ। ਹੈਂ, ਲੈ ਬਈ ਟੀਵੀ ਲੱਗੇ ਲਾਉਣ।
ਇਹ ਕਿਉਂ ਕਿੱਦਾਂ ਗਿਆ ਵਾ ਤੋਤਲਾ ਜੀਜਾ,
ਹਾਂਜੀ, ਤੋਤਲਾ।
ਤੋਤਲਾ ਜੀਜਾ ਦੀ ਮਠਾਰੂ,
ਲੈ ਵੀ ਉਹ ਸ਼ੀਸ਼ਾ ਫਿੱਟ ਕਰਤਾ ਆਪਾਂ, ਕਰੋ ਚੈੱਕ ਜੇ ਲਿਆਂਦਾ ਸੀ ਉਦਣ।
Deep matharu, deep matharu.
ਲੈ ਵੀ ਮਨੈਕੋ ਬਿਸਕਟ ਆ ਗਈ, ਨਾਲ ਆ ਗਈ ਚਾਹ। ਆ ਜਾਓ ਛਕ ਲਓ ਚਾਹ ਨਾਲ। ਹਰ ਫਤਿਹ ਭਾਈ ਸਾਹਿਬ। ਲੈ ਵੀ ਟਾਈਮ ਹੋ ਗਿਆ ਸਾਢੇ ਦਸ ਦਾ। ਆਪਣੀ ਸੌਣ ਦੀ ਤਿਆਰੀ ਹੈ ਤੇ ਫਤਿਹ ਦੀ ਉੱਠਣ ਦੀ ਤਿਆਰੀ ਹੈ। ਕਿਉਂ ਕਰਨ
ਸਹੀ ਗੱਲ, ਹੁਣ ਉਹਨੇ ਉੱਠਣਾ ਤੇ ਹੁਣ ਸਾਰੀ ਰਾਤ ਨੀਂਦ ਨਹੀਂ, ਮਤਲਬ ਕਿ ਚਾਰ ਵਜੇ ਸਵੇਰੇ ਮਤਲਬ
ਹਨਾ? ਕੱਲ੍ਹ ਪਰਸੋਂ ਦਾ, ਕੱਲ੍ਹ ਤੇ ਚਲੋ ਹਨਾ ਠੀਕ ਨਹੀਂ ਸੀ ਪਰਸੋਂ ਨਾ, ਤੇ ਹੁਣ ਚਲੋ ਮਤਲਬ ਹੁਣ ਇਹਨੇ ਉੱਠਣਾ ਵਾ ਸਾਢੇ ਦਸ, ਨੌ ਵਜੇ ਦਾ ਸੁੱਤਾ ਹੁਣ ਇਹਨੇ ਨਾ ਗਿਆਰਾਂ ਕੁ ਵਜੇ ਉੱਠਣਾ।
ਹੋ ਜਾਂਦਾ। ਚਾਰ ਵਜੇ ਵੀ ਉੱਠਣਾ।
ਮੈਂ ਰਾਤ ਦੋ ਤਿੰਨ ਵਜੇ ਉੱਠਦਾ ਹੀ ਆ ਨਾ।
ਹੂੰ
ਫਤਿਹ, ਹਰ ਫਤਿਹ, ਉਹ ਹਰ ਫਤਿਹ ਆਪਣੀ ਮਰਜ਼ੀ ਨਾਲ ਉੱਠਦਾ। ਕਿਉਂ ਵੀ?
ਸਹੀ ਗੱਲ, ਟਾਈਮ ਇਹਦਾ ਪੱਕਾ ਹੀ ਹੈ ਉੱਠਣ ਦਾ, ਪਤਾ ਚੱਲ ਗਿਆ ਸਾਨੂੰ ਕਿ ਕਦੋਂ ਇਹਨੇ ਉੱਠਣਾ ਵਾ। ਪਰ ਚਲੋ ਕੋਈ ਗੱਲ ਨਹੀਂ, ਨਿਆਣੇ ਇਦਾਂ ਹੀ ਕਰਦੇ ਹੁੰਦੇ, ਇਦਾਂ ਇਹਨੇ ਪਲ ਜਾਣਾ ਹੌਲੀ।
ਬਾਕੀ ਆਪਾਂ ਹਰ ਫਤਿਹ ਦਾ ਫੇਸ ਦੋ ਤਿੰਨ ਦਿਨ ਤੱਕ ਰਿਵਿਊ ਕਰਾਂਗੇ ਜ਼ਰੂਰ, ਕਿਉਂਕਿ ਸਵਾ ਮਹੀਨਾ ਹੋਣ ਵਾਲਾ ਹੈ ਨਾ, ਕਿ ਦੋ ਇੱਕ ਦੋ ਦਿਨ ਤੱਕ ਨਾ, ਮੈਂ ਦੋ ਤਿੰਨ ਦਿਨ ਰਹਿ ਗਏ ਬਸ ਸਵਾ ਮਹੀਨਾ ਪੂਰਾ ਹੋਣ 'ਚ, ਅਤੇ ਫਿਰ ਆਪਾਂ ਕਾਕੇ ਦਾ ਫੇਸ ਦਿਖਾਵਾਂਗੇ ਜ਼ਰੂਰ, ਕਿਉਂਕਿ ਆਪਾਂ ਸਵਾ ਮਹੀਨੇ ਤੱਕ ਤੁਹਾਨੂੰ ਕਿਹਾ ਸੀ ਨਾ, ਬਸ ਸਵਾ ਮਹੀਨੇ ਤੱਕ ਆਪਾਂ ਨਹੀਂ ਦਿਖਾਵਾਂਗੇ।
ਇੱਕ ਦੋ
ਅਤੇ ਹੁਣ ਚਲੋ ਸਵਾ ਮਹੀਨਾ ਹੋਣ ਵਾਲਾ, ਇੱਕ ਦੋ ਦਿਨ ਤੱਕ ਤੇ ਪਹਿਲਾਂ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ, ਹੈ ਕਿ ਨਹੀਂ?
ਸਹੀ ਗੱਲ ਆ।
ਪਹਿਲਾਂ ਗੁਰਦੁਆਰਾ ਸਾਹਿਬ ਜਾਵਾਂਗੇ।
ਪਹਿਲਾਂ ਗੁਰਦੁਆਰਾ ਸਾਹਿਬ ਜਾਵਾਂਗੇ, ਇਹਨੂੰ ਉੱਥੇ ਦਰਸ਼ਨ ਕਰਾ ਕੇ ਲਿਆਵਾਂਗੇ ਗੁਰਦੁਆਰਾ ਸਾਹਿਬ ਦੇ, ਫਿਰ ਹੋਰ ਕਿਤੇ ਜਾਵਾਂਗੇ।
ਬਿਲਕੁਲ, ਪਹਿਲਾਂ ਵੇਖਾਂਗੇ ਲਾਗੇ ਆਪਣੇ ਉੱਥੇ ਗੁਰਦੁਆਰਾ ਸਾਹਿਬ, ਫਿਰ ਉੱਥੇ ਦਰਸ਼ਨ ਮੇਲੇ ਕਰਾਂਗੇ। ਤੇ ਕੱਲ੍ਹ ਕੱਲ੍ਹ ਪਰਸੋਂ ਤੱਕ ਆਪਾਂ ਫੇਸ ਵਿਊ ਕਰਾਂਗੇ। ਜ਼ਰੂਰ ਜੁੜੇ ਰਹੋ ਐਂਡ ਤੱਕ ਵਲੋਗ ਦੇ ਨਾਲ ਤੇ ਸਾਡਾ ਫੇਸਬੁੱਕ ਤੇ ਸਨੈਪਚੈਟ ਸਾਨੂੰ ਜ਼ਰੂਰ ਐਡ ਕਰੋ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਆਪਾਂ ਦਿਖਾਵਾਬਾਜ਼ੀ ਕੋਈ ਕਰਦੇ ਨਹੀਂ, ਹੈਗੀ ਨਹੀਂ? ਜੋ ਆ ਸਿੰਪਲ ਆਪਣੀ ਲਾਈਫ ਆ, ਪਰ ਇਹ ਵੀ ਜਿਹੜੀ ਸਿੰਪਲ ਸਾਡੀ ਲਾਈਫ ਹੈ, ਇਹ ਵੀ ਕਈਆਂ ਨੂੰ ਚੁੱਭਦੀ ਹੈ, ਹੈ ਕਿ ਨਹੀਂ? ਬਾਕੀ ਚਲੋ ਸਾਡੀ ਜ਼ਿੰਦਗੀ ਇੱਦਾਂ ਹੀ ਜਿੱਦਾਂ ਹੈ, ਅਸੀਂ ਤਾਂ ਚੱਲੀ ਜਾਣਾ, ਜਿੰਨੇ ਕਹਿਣਾ ਵਾ ਕਰਨਾ ਵਾ, ਕਹੀ ਵੀ ਜਾਣਾ, ਕੋਈ ਗੱਲ ਨਹੀਂ। ਜਿਹੜੇ ਪਿਆਰ ਕਰਦੇ ਜਿੰਦੇ ਵਸਦੇ ਰਹਿਣ। ਮਿਲਦੇ ਫਿਰ ਮਾਰਨਿੰਗ ਟਾਈਮ। ਬਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ, ਗੁੱਡ ਨਾਈਟ, ਰੱਬ ਰਾਖਾ।